ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਚੱਪਣੀ ਬਾਰੇ ਜਾਣਕਾਰੀ ਦੇਣ ਜਾ ਰਿਹਾ। ਇੱਕ ਚੱਪਣੀ ਹੁੰਦੀ ਆ ਜਿਹੜੀ ਗੋਡੇ ਦੇ ਉੱਪਰ ਹੁੰਦੀ ਆ ਗੋਲ ਗੋਲ, ਉਹਨੂੰ ਚੱਪਣੀ ਕਹਿੰਦੇ ਨੇ। ਪਰ ਜਿਹੜੀ ਚੱਪਣੀ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ, ਉਹ ਚੱਪਣੀ ਮਿੱਟੀ ਦੇ ਭਾਂਡੇ ਜਿਹੜੇ ਬਣੇ ਹੁੰਦੇ ਸੀ, ਉਹਨਾਂ ਦੇ ਮੂੰਹ ਹੁੰਦੇ ਸੀ, ਉਹਨਾਂ ਨੂੰ ਢੱਕਣ ਵਾਸਤੇ ਮਿੱਟੀ ਦੀ ਇੱਕ ਚੱਪਣੀ ਬਣੀ ਹੁੰਦੀ ਸੀ। ਉਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ। ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਚਲੋ ਫਿਰ ਦਿਖਾਉਂਦਾ ਤੁਹਾਨੂੰ ਉਹ ਚੱਪਣੀ ਤੇ ਦਿੰਦਾ ਉਹਦੇ ਬਾਰੇ ਜਾਣਕਾਰੀ। ਸੋ ਇਹ ਹੁੰਦੀ ਹੈ ਜੀ ਚੱਪਣੀ। ਚੱਪਣੀ ਦਾ ਮੁੱਖ ਕੰਮ ਤਾਂ ਕਿਸੇ ਭਾਂਡੇ ਨੂੰ ਢੱਕਣ ਦਾ ਹੈ, ਪਰ ਮੁੰਡੇ ਕੁੜੀ ਦੇ ਵਿਆਹ ਸਮੇਂ ਚੱਪਣੀਆਂ ਭੰਨਣ ਦੀ ਇੱਕ ਰਸਮ ਇਹਨਾਂ ਮਿੱਟੀ ਦੀਆਂ ਬਣੀਆਂ ਚੱਪਣੀਆਂ ਨਾਲ ਕੀਤੀ ਜਾਂਦੀ ਸੀ। ਹੁਣ ਵੀ ਇਹ ਰਸਮ ਕਿਤੇ ਕਿਤੇ ਕੀਤੀ ਜਾਂਦੀ ਆ। ਪਹਿਲਾਂ ਘਰ ਕੱਚੇ ਹੁੰਦੇ ਸੀ। ਮੁੰਡੇ ਦੇ ਵਿਆਹ ਸਮੇਂ ਮੁੰਡੇ ਦੀ ਕੱਚੇ ਵਿਹੜੇ ਵਿੱਚ ਲੱਕੜੀ ਦੀ ਚੱਕੀ 'ਤੇ ਬਿਠਾ ਕੇ ਨਹਾਈ ਕੀਤੀ ਜਾਂਦੀ ਸੀ। ਅੱਠ ਦਸ ਚੱਪਣੀਆਂ ਲਈਆਂ ਜਾਂਦੀਆਂ ਸੀ। ਚਾਰ ਪੰਜ ਚੱਪਣੀਆਂ ਵਿੱਚ ਥੋੜ੍ਹੇ ਥੋੜ੍ਹੇ ਗੁੜ ਅਤੇ ਚੌਲ ਪਾਏ ਜਾਂਦੇ ਸੀ। ਵਿੱਚ ਥੋੜ੍ਹੀ ਭਾਨ ਰੱਖੀ ਜਾਂਦੀ ਸੀ। ਬਾਕੀ ਦੀਆਂ ਚਾਰ ਪੰਜ ਚੱਪਣੀਆਂ ਨਾਲ ਇਹਨਾਂ ਨੂੰ ਢੱਕ ਦਿੱਤਾ ਜਾਂਦਾ ਸੀ। ਨਹਾਈ ਧੋਈ ਮਗਰੋਂ ਇਹਨਾਂ ਚੱਪਣੀਆਂ ਨੂੰ ਚੱਕੀ ਦੇ ਕੋਲ ਗਿੱਲੀ ਥਾਂ ਉੱਪਰ ਥੋੜ੍ਹੀ ਥੋੜ੍ਹੀ ਦੂਰੀ 'ਤੇ ਰੱਖ ਕੇ ਥੋੜ੍ਹੀ ਥੋੜ੍ਹੀ ਦੂਰੀ 'ਤੇ ਰੱਖ ਦਿੰਦੇ ਸੀ।
ਫਿਰ ਮੁੰਡੇ ਦਾ ਮਾਮਾ ਮੁੰਡੇ ਨੂੰ ਗੋਦੀ ਚੁੱਕ ਕੇ ਇਹਨਾਂ ਚੱਪਣੀਆਂ 'ਤੇ ਪੈਰ ਰੱਖਦਾ ਹੋਇਆ, ਭੰਨਦਾ ਹੋਇਆ ਘਰ ਅੰਦਰ ਲੈ ਆਉਂਦਾ ਸੀ। ਇਸ ਤਰ੍ਹਾਂ ਇਹ ਰਸਮ ਇੱਕ ਤਰ੍ਹਾਂ ਦੀ ਮੁੰਡੇ ਦੇ ਮਾਮੇ ਨੂੰ ਗਿੱਲੀ ਮਿੱਟੀ ਤੋਂ ਤਿਲਕ ਕੇ ਡਿੱਗਣ ਤੋਂ ਬਚਾਉਣ ਲਈ ਕੀਤੀ ਜਾਂਦੀ ਸੀ। ਇਹ ਹੈ ਚੱਪਣੀਆਂ ਭੰਨਣ ਦੀ ਰਸਮ। ਲੜਕੀ ਦੇ ਵਿਆਹ ਸਮੇਂ ਵੀ ਇਹ ਰਸਮ ਲੜਕੀ ਦੇ ਮਾਮੇ ਵੱਲੋਂ ਕੀਤੀ ਜਾਂਦੀ ਸੀ। ਕਈ ਇਲਾਕਿਆਂ ਵਿੱਚ ਇਹ ਰਸਮ ਠੂਠੀਆਂ ਨਾਲ ਕੀਤੀ ਜਾਂਦੀ ਹੈ। ਕਈ ਇਲਾਕਿਆਂ ਵਿੱਚ ਮਾਮਾ ਮੁੰਡੇ ਕੁੜੀ ਨੂੰ ਚੱਕੀ ਤੋਂ ਉਤਾਰਦਾ ਹੈ, ਫਿਰ ਮੁੰਡਾ ਕੁੜੀ ਆਪ ਚੱਪਣੀਆਂ 'ਤੇ ਪੈਰ ਰੱਖਦੀ ਹੋਈ ਘਰ ਅੰਦਰ ਜਾਂਦੀ ਹੈ। ਹੁਣ ਬਹੁਤੇ ਘਰਾਂ ਵਿੱਚ ਪੱਕੇ ਗੁਸਲਖਾਨੇ ਹਨ, ਨਹਾਈ ਧੋਈ ਗੁਸਲਖਾਨਿਆਂ ਵਿੱਚ ਕੀਤੀ ਜਾਂਦੀ ਆ, ਪਰ ਫਿਰ ਵੀ ਚੱਪਣੀਆਂ ਭੰਨਣ ਦੀ ਰਸਮ ਅਜੇ ਕਿਤੇ ਕਿਤੇ ਦਿਖਾਈ ਦੇ ਜਾਂਦੀ ਹੈ। ਸੋ ਇਹ ਤੀ ਚੱਪਣੀਆਂ ਬਾਬਤ ਰਸਮ ਜੋ ਪੁਰਾਣੇ ਵੇਲਿਆਂ ਵਿੱਚ ਕੀਤੀ ਜਾਂਦੀ ਸੀ, ਅੱਜ ਕੱਲ੍ਹ ਵੀ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ। ਪਰ ਇਹਨਾਂ ਚੱਪਣੀਆਂ ਦੀ ਵਰਤੋਂ ਜ਼ਿਆਦਾਤਰ ਜਿਹੜੇ ਮਿੱਟੀ ਦੇ ਬਰਤਨ ਹੁੰਦੇ ਸੀ, ਉਹਨਾਂ ਦੇ ਮੂੰਹ ਢੱਕਣ ਵਾਸਤੇ ਕੀਤੀ ਜਾਂਦੀ ਸੀ, ਤਾਂ ਕਿ ਕੋਈ ਜਾਨਵਰ ਜਾਂ ਕੀੜਾ ਮਕੌੜਾ ਉਸ ਮਿੱਟੀ ਦੇ ਬਰਤਨ ਵਿੱਚ ਨਾ ਵੜੇ। ਇਸ ਲਈ ਇਹਨੂੰ ਇਹ ਚੱਪਣੀ ਦੇ ਨਾਲ ਢੱਕ ਲਿਆ ਜਾਂਦਾ ਸੀ। ਇੱਕ ਮੁਹਾਵਰਾ ਵੀ ਬਣਿਆ ਹੋਇਆ, ਕਹਾਵਤ, ਕਿ ਚੱਪਣੀ ਵਿੱਚ ਨੱਕ ਡੋਬ ਕੇ ਮਰਨਾ। ਸੋ ਜਿਹੜੀਆਂ ਇਹ ਚੱਪਣੀਆਂ ਹੁੰਦੀਆਂ ਸੀ, ਇਹ ਪਿੰਡ ਦੇ ਪਰਜਾਵਤ ਲੋਕ, ਜਿਨ੍ਹਾਂ ਨੂੰ ਘੁਮਿਆਰ ਵੀ ਕਿਹਾ ਜਾਂਦਾ ਏ, ਉਹ ਆਵੇ ਵਿੱਚ ਪਕਾ ਕੇ ਬਣਾਉਂਦੇ ਹੁੰਦੇ ਸੀ। ਪਹਿਲਾਂ ਇਹਨੂੰ ਚੱਕ 'ਤੇ ਤਿਆਰ ਕੀਤਾ ਜਾਂਦਾ ਸੀ, ਫਿਰ ਬਾਅਦ ਵਿੱਚ ਸੁੱਕੇ 'ਤੇ ਚੱਕ ਤੋਂ ਲਾਹ ਕੇ ਧੁੱਪੇ ਰੱਖ ਦਿੱਤਾ ਜਾਂਦਾ ਸੀ ਅਤੇ ਫਿਰ ਉਹਨੂੰ ਜਦ ਸੁੱਕ ਜਾਂਦੀ ਸੀ, ਫਿਰ ਇਹਨੂੰ ਆਵਿਆਂ ਦੇ ਵਿੱਚ ਪਕਾਇਆ ਜਾਂਦਾ ਸੀ।
ਦੇਖੋ ਜੀ, ਕਿੰਨੀ ਵਧੀਆ ਇਹ ਬਣਾਈ ਹੋਈ ਆ, ਖੂਬਸੂਰਤ ਲੱਗਦੀ ਹੈ ਦੇਖਣ ਨੂੰ ਵੀ। ਗੋਲਾਈ ਵੀ ਦੇਖੋ ਬਹੁਤ ਵਧੀਆ ਦਿੱਤੀ ਹੋਈ ਆ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹਦਾ ਨਾਂ ਤਾਂ ਦੂਰ ਦੀ ਗੱਲ, ਇਹ ਕਿਸ ਕੰਮ ਲਈ ਵਰਤੀਆਂ ਜਾਂਦੀਆਂ ਤੀ ਇਹਦੇ ਬਾਰੇ ਵੀ ਪਤਾ ਨਹੀਂ ਹੋਣਾ। ਸੋ ਮੇਰਾ ਇਹੀ ਮਕਸਦ ਸੀ ਇਹ ਦਿਖਾਉਣ ਦਾ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਇਹਨਾਂ ਚੀਜ਼ਾਂ ਦੇ ਕੀ ਨਾਂ ਨੇ ਅਤੇ ਇਹ ਕਿਸ ਕੰਮ ਲਈ ਵਰਤੀਆਂ ਜਾਂਦੀਆਂ ਸੀ। ਸੋ ਇਸ ਲਈ ਮੈਂ ਇਹ ਵੀਡੀਓ ਬਣਾ ਕੇ ਤੁਹਾਡੇ ਸਨਮੁਖ ਕਰਦਾ ਹਾਂ। ਸੋ ਪਹਿਲੇ ਸਮਿਆਂ ਵਿੱਚ ਜ਼ਿਆਦਾਤਰ ਮਿੱਟੀ ਦੇ ਹੀ ਬਰਤਨ ਇਸਤੇਮਾਲ ਕੀਤੇ ਜਾਂਦੇ ਸੀ। ਉਦੋਂ ਹਜੇ ਆਹ ਸਟੀਲ ਪਲਾਸਟਿਕ ਵਗੈਰਾ ਨਹੀਂ ਸੀ ਆਈ। ਉਦੋਂ ਜ਼ਿਆਦਾਤਰ ਮਿੱਟੀ ਦੇ ਹੀ ਬਰਤਨ ਘਰਾਂ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਸੀ। ਸੋ ਉਹਨਾਂ ਵਿੱਚੋਂ ਹੀ ਇੱਕ ਇਹ ਵੀ ਬਰਤਨ ਆ ਜਿਹੜਾ ਕਿ ਮਿੱਟੀ ਦੇ ਭਾਂਡੇ ਨੂੰ, ਜਿਹੜਾ ਮੂੰਹ ਹੁੰਦਾ ਸੀ ਮਿੱਟੀ ਦੇ ਭਾਂਡੇ ਦਾ, ਉਹਨੂੰ ਢੱਕਣ ਦੇ ਵਾਸਤੇ ਇਹਨਾਂ ਚੱਪਣੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਇੱਕ ਕਿਸਮ ਦਾ ਇਹ ਢੱਕਣ ਹੁੰਦਾ ਸੀ। ਅੱਜ ਕੱਲ੍ਹ ਸਟੀਲ ਦੇ, ਪਲਾਸਟਿਕ ਦੇ, ਲੋਹੇ ਦੇ ਬਰਤਨ ਆ ਗਏ ਨੇ, ਜਿਨ੍ਹਾਂ ਦੇ ਢੱਕਣ ਵੀ ਲੋਹੇ, ਸਟੀਲ, ਪਲਾਸਟਿਕ ਦੇ ਹੀ ਬਣੇ ਹੁੰਦੇ ਨੇ। ਪਰ ਪਹਿਲੇ ਸਮਿਆਂ ਵਿੱਚ ਮਿੱਟੀ ਦੇ ਹੀ ਬਰਤਨ ਹੁੰਦੇ ਸੀ ਅਤੇ ਮਿੱਟੀ ਦੇ ਹੀ ਉਹਨਾਂ ਦੇ ਢੱਕਣ ਬਣਾਏ ਜਾਂਦੇ ਸੀ, ਤਾਂ ਕਿ ਬਰਤਨ ਦੇ ਵਿੱਚ ਕੋਈ ਕੁੱਤਾ ਬਿੱਲੀ ਮੂੰਹ ਨਾ ਮਾਰੇ ਅਤੇ ਉਹਦੇ ਵਿੱਚ ਰੱਖੀ ਚੀਜ਼ ਨੂੰ ਕੋਈ ਚੀਜ਼ ਨੂੰ ਖਾਵੇ ਨਾ ਕੋਈ ਜਾਨਵਰ। ਸੋ ਅੱਜ ਮੈਂ ਤੁਹਾਨੂੰ ਚੱਪਣੀ ਬਾਰੇ ਜਾਣਕਾਰੀ ਦੇਣੀ ਸੀ ਵੀ ਕਿਸ ਤਰ੍ਹਾਂ ਇਹਦੀ ਵਰਤੋਂ ਕੀਤੀ ਜਾਂਦੀ ਸੀ ਅਤੇ ਕੀ ਇਹਨਾਂ ਨਾਲ ਰਸਮਾਂ ਕੀਤੀਆਂ ਜਾਂਦੀਆਂ ਸੀ। ਸੋ ਉਹਦੇ ਬਾਬਤ ਅੱਜ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ।
ਹੁਣ ਤੁਸੀਂ ਕਿਰਪਾ ਕਰਕੇ ਇੰਨਾ ਕੁ ਕਰ ਜਾਣਾ ਵੀ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ। ਸੋ ਆਉਣ ਵਾਲੇ ਬਲੌਗਾਂ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਰਹਾਂਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ। ਸੋ ਅੱਜ ਲਈ ਇੰਨਾ ਹੀ। ਮਿਲਦੇ ਹਾਂ ਜੀ ਕਿਸੇ ਦਿਨ ਹੋਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ।